ਸੰਗਤਾਂ ਜੀ ਹੋਲਾ ਮਹੱਲਾ ਸਾਹਿਬ ਲੰਗਰ ਪਾਣੀ ਚੱਲੂਗਾ, ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਜੀ।
ਸੁੱਖ।
ਆ ਜਾ ਗੁਰਮੇਲ।
ਹਾਂਜੀ, ਕਰੀਏ ਸ਼ੁਰੂ।
ਹਾਂਜੀ ਹਾਂਜੀ ਹਾਂਜੀ।
ਚਲੋ ਚਲੋ ਚਲੋ।
ਵਾਹਿਗੁਰੂ ਵਾਹਿਗੁਰੂ। ਕੀਨੇ ਤਾਪ ਨਿਵਾਰਨ ਹਾਰਾ, ਦੁੱਖਾਂ ਦਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੇ, ਜਾਂ ਕੇ ਪ੍ਰਭ ਆਗੇ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਫਤਿਹ। ਵਾਰਸੀ ਪੋਥੀ ਪਾਤਸ਼ਾਹ ਦਸਵੀਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫੰਗ ਗੁਰ ਤੇ ਅਮਰਦਾਸ ਰਾਮਦਾਸ ਹੋਸੈ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਇ ਗਿਆ ਜੋ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਮਹਾਰਾਜ ਦੋ ਜਹਾਨੇ ਵਾਲੀ ਕੇ ਦਾਤੇ ਪੰਥ ਕੇ ਵਾਲੀ ਸਰਬੰਸ ਦਾਨੀ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਤਖਤ ਚੌਰ ਸੱਤ ਮਾਲਕ ਜੁਗੋ ਜੁਗ ਅਟਲ ਕਲ ਜੁਗ ਕੇ ਬਹੁਤ ਬਾਣੀ ਕੇ ਜਹਾਜ। ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਸਤਿਗੁਰ ਦੇ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਤੋਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਦੇ ਹੋਏ ਦੇਖ ਕੇ ਆਨੰਦ ਕੀਤਾ, ਇਹਨਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਾਂ ਨੇ ਧਰਮ ਹੇਤ ਤੇ ਬੰਦ ਮੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਦੇ ਜਾਏ ਤਨ ਆਰਾਂ ਨਾਲ ਚੜਾਏ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ, ਗੁਰਦੁਆਰੇ ਵਾਲੀ ਕੁਰਬਾਨੀਆਂ ਕੀਤੀਆਂ, ਤੂੰ ਧਰਮ ਨਹੀਂ ਹਾਰਿਆ। ਸਮੂਹ ਸਿੰਘਾਂ ਸਿੰਘਣੀਆਂ ਭੁਝੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਵਾਹਿਗੁਰੂ
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੈ। ਚਿਤ ਆਉਣ ਕਾ ਸਦਕਾ ਸਰਬ ਸੁਖ ਹੋਵੇ। ਜੰਗ ਖਾਲਸਾ ਜੀ ਸਾਹਿਬ ਤਹਾਂ ਦਾ ਰੱਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਸ੍ਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਬਾਬਾ ਸੁਖਰਾਮ ਸਾਹਿਬ ਜੀ ਮਹਾਰਾਜ ਜੀਓ।
ਵਾਹਿਗੁਰੂ ਵਾਹਿਗੁਰੂ।
ਆਪ ਜੀ ਦੇ ਹਜ਼ੂਰ ਚਰਨਾਂ ਕਮਲਾਂ ਪਾਸ ਨਿਮਰਤਾ ਸਹਿਤ ਅਰਦਾਸ ਬੇਨਤੀ ਜੋ ਦੇ ਸੱਚੇ ਪਾਤਸ਼ਾਹ ਜੋ ਆਪ ਜੀ ਦੇ ਵੱਲੋਂ ਵਰਸਾਏ ਹੋਏ ਸਥਾਨ ਪਿੰਡ ਦੌਧਰ ਤੋਂ ਹੋਲੇ ਮਹੱਲੇ ਦੀਆਂ ਸੱਚੇ ਪਾਤਸ਼ਾਹ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਦੀਆਂ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਸੱਚੇ ਪਾਤਸ਼ਾਹ ਜੀ ਹੋਲੇ ਮਹੱਲੇ ਤੇ ਲੰਗਰ ਸੱਚੇ ਪਾਤਸ਼ਾਹ ਲਿਆਉਣ ਦੀਆਂ ਤਿਆਰੀਆਂ ਕੀਤੀਆਂ ਨੇ। ਸੱਚੇ ਪਾਤਸ਼ਾਹ ਜੋ ਰਾਸ਼ਨ ਆਦਿ ਹੋਰ ਸਾਰਾ ਸਮੱਗਰੀ ਲੈ ਕੇ ਜਾਣ ਦੀ ਸੱਚੇ ਪਾਤਸ਼ਾਹ ਜੋ ਆਪ ਇਜਾਜ਼ਤ ਬਖਸ਼ੋ। ਰਸਤੇ ਵਿੱਚ ਅੰਗ ਸੰਗ ਰਹਿ ਕੇ ਰੱਖਿਆ ਕਰਨੀ ਸੱਚੇ ਪਾਤਸ਼ਾਹ ਜੋ ਸਾਰੀਆਂ ਸੰਗਤਾਂ ਨੂੰ ਮੇਲ ਇਤਫਾਕ ਬਖਸ਼ ਕੇ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੋ ਹਰ ਸਾਲ ਦੀ ਤਰ੍ਹਾਂ ਹੋਲੇ ਮਹੱਲੇ ਤੇ ਲੰਗਰ ਲਾਉਣ ਦੀ ਸੱਚੇ ਪਾਤਸ਼ਾਹ ਜੋ ਸਮਕਤ ਬਖਸ਼ਣੀ। ਆਪ ਜੀ ਨੇ ਸੱਚੇ ਪਾਤਸ਼ਾਹ ਜੋ ਕਲਾ ਵਰਤਾਉਣੀ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਣੀਆਂ ਸਾਰੇ ਸੇਵਾਦਾਰਾਂ ਦੇ ਸਿਰ ਤੇ, ਸੱਚੇ ਪਾਤਸ਼ਾਹ ਜੋ ਸਾਰੇ ਦਾਨੀ ਸੱਜਣਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਣੇ ਦਰੋਂ ਕਰੋ ਖੁਸ਼ੀਆਂ ਬਖਸ਼ਣੀਆਂ। ਹੁਣ ਆਪ ਜੀ ਇਜਾਜ਼ਤ ਬਖਸ਼ੋ ਸੱਚੇ ਪਾਤਸ਼ਾਹ ਜੋ ਸੰਗਤਾਂ ਨੂੰ ਹੋਲੇ ਮਹੱਲੇ ਦੇ ਸੰਗ ਸੰਗ- ਲੰਗਰ ਵਾਸਤੇ ਸੱਚੇ ਪਾਤਸ਼ਾਹ ਜੀਓ ਰਸਤਾ ਆਪ ਲੈ ਕੇ ਜਾਣ ਦੀ ਇਜਾਜ਼ਤ ਬਖਸ਼ੇ ਜੀ। ਰਸਤੇ ਵਿੱਚ ਅੰਗ ਸੰਗ ਰਗਣਾ ਸਹੀ ਗੁਰਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ।
ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਭਲਾ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਆਜੋ, ਹੁਣ ਟਰੈਕਟਰਾਂ ਦੀ ਲਈਏ ਵੀਡੀਓ ਬਣਾਈਏ।
ਬਾਹਰ ਟਰੈਕਟਰ ਦੀ ਵੀਡੀਓ ਬਣਨ ਲੱਗੀ ਐ।
ਪਾਣੀ ਵਾਲੀ ਟੈਂਕੀ, ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ। ਇਸ ਟਰਾਲੀ ਦੇ ਵਿੱਚ ਸਾਰਾ ਸਮਾਨ ਆ, ਜੋ ਵੀ ਆਪਣਾ ਵਰਤਣਾ, ਕੜਾਹੇ, ਕੜਾਹੀਆਂ, ਆਪਣੀਆਂ ਭੱਠੀਆਂ, ਗੈਸ ਸਿਲੰਡਰ। ਇਧਰਲੇ ਪਾਸੇ ਆ ਸਾਰਾ ਬਾਲਣ ਆ ਟਰਾਲੀ ਦੇ ਵਿੱਚ। ਹਾਂ, ਇਹ ਟਰਾਲੀ ਹੈਗੀ ਸਰਦਾਰ ਜਸਵੰਤ ਸਿੰਘ, ਸਰਦਾਰ ਦਰਬਾਰਾ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਹਰੇਕ ਸਾਲ ਆਪਣੇ ਨਾਲ ਪੱਕੀ ਟਰਾਲੀ ਆ ਇਹ ਸਾਧ ਸੰਗਤ ਹੋਲੇ ਮਹੱਲੇ ਸ੍ਰੀ ਅਨੰਦਪੁਰ ਸਾਹਿਬ ਵਾਸਤੇ। ਆਹ ਟਰਾਲੀ ਆਪਣੇ ਪੱਤੀ ਮਹਿਰਮੀਆਂ ਬੇਅੰਤ ਸਿੰਘ ਹੁਣੀ ਸਾਧਾਂ ਕੇ ਪਰਿਵਾਰ ਦੇ ਵਿੱਚੋਂ ਆ ਜਿਹੜੇ। ਆਹ ਟਰੈਕਟਰ ਸਰਦਾਰ ਹਰਜੰਟ ਸਿੰਘ ਚੱਲਿਆ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਸਵਰਾਜ। ਇੱਧਰ ਹੈਗਾ ਸਰਦਾਰ ਮਨ ਮਨਜਿੰਦਰ ਸਿੰਘ ਟਰੈਕਟਰ ਅਰਜਨ।
ਆ ਚਾਚਾ ਕਹਾਂ।
ਬਸ ਠੀਕ ਆ, ਅਸੀਂ ਖੜੇ ਰਹੋ ਕਰਾਂ ਮਾੜਾ ਜਿਹਾ, ਹੁਣ ਇੱਧਰ ਹੋਰ ਲੈ ਲਈ ਇੱਕ ਫੋਟੋ। ਇਹ ਯਾਦਾਂ ਰਹਿ ਜਾਣੀਆਂ, ਇਹ ਯਾਦਾਂ ਜ਼ਿੰਦਗੀ ਦੀਆਂ। ਉਹਨਾਂ ਦੀ ਸਮਾਂ ਕੋਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਆਓ ਜੀ।
ਸਤਨਾਮ ਸ੍ਰੀ
ਚਲੋ ਆ ਦਿਓ ਸਾਰੇ ਮੁਲਕ।
ਵਾਹਿਗੁਰੂ।
ਆ
ਚੜਾ ਦਿਓ ਕਿਹੜਾ ਦਾ।
ਹੂੰ।
ਗਾਨ ਫੇਰੇ ਫੋਟੋ ਨੂੰ ਚੱਲਦੇ।